ਕਹਿੰਦੇ ਬੰਦਾ ਕਿੰਨੇ ਹੀ ਧਨੀ ਹੋਵੇ, ਜੇ ਉਹਦੀ ਨੀਤ ਮਾੜੀ ਹੈ ਨਾ, ਤਾਂ ਕਿੰਨੇ ਹੀ ਹੋਵੇ ਤੇ ਉਹਦੀ ਨੀਤ ਭਰਦੀ, ਢਿੱਡ ਨਹੀਂ ਭਰਦਾ। ਨਰਸੀ ਮੱਲ ਸੀ ਨਾ ਜਿਹੜਾ ਸੇਠ, ਹਿੰਦੁਸਤਾਨ ਦੇ ਵਿੱਚ 56 ਕਰੋੜ ਮਾਇਆ ਉਹਦੇ ਕੋਲੇ ਸੀ, ਨਹੀਂ ਕਿਸੇ ਵੇਲੇ ਕੋਲੇ ਨਹੀਂ ਸੀ। 56 ਕਰੋੜ, 56 ਕਰੋੜ। ਹੁਣ 56 ਕਰੋੜ ਧਨ ਉਹਦੇ ਕੋਲੇ ਸੀ। ਤਾਂ ਰਾਜਾ ਸੀ ਇੱਕ ਦਇਆਵਾਨ, ਦਿਆਲੂ। ਇੱਕ ਵਾਰੀ ਨਾ ਉਹ ਨਹਾਉਣ ਕਰਨ ਵਾਸਤੇ ਚਲੇ ਗਿਆ। ਜਿੱਥੇ ਆਪਾਂ ਕਿਤੇ ਵੀ ਨਹਾਉਣ ਕਰਨ ਜਾ ਕੇ ਨਾ ਸੰਕਲਪ ਕਰਕੇ ਉਹਨੂੰ ਕੋਈ ਚੀਜ਼ ਛੱਡ ਕੇ ਆਉਂਦੇ ਆ, ਕੋਈ ਨਸ਼ਾ ਛੱਡ ਕੇ ਆਉਂਦਾ, ਕੋਈ ਦਾਰੂ ਛੱਡ ਕੇ ਆਉਂਦਾ, ਕੋਈ ਹੋਰ ਕੁਛ ਛੱਡ ਕੇ ਆਉਂਦਾ। ਆ ਬਾਹਰ ਕੱਢ ਦਿਓ, ਬਾਹਰ ਜਾ ਲਓ ਤੁਸੀਂ ਗੱਲਾਂ ਕਰਨੀਆਂ ਆ ਜਿਹੜੀ ਬਾਹਰ ਕੋਲ ਅਸੀਂ ਉਹ ਮਰਨ ਵਾਲੇ ਹੋਏ ਪਏ ਆ। ਤਾਂ ਨਰਸੀ ਭਗਤ ਜਦੋਂ ਨਹਾਉਣ ਕਰਨ ਵਾਸਤੇ ਗਿਆ ਨਾ, ਉੱਥੇ ਨਹਾ ਕੇ ਨਿਕਲਿਆ, ਜਦੋਂ ਉੱਥੇ ਭਗਵਾਨ ਬੌਨੇ ਦਾ ਰੂਪ ਧਾਰ ਕੇ ਖੜਾ ਹੋ ਗਿਆ। ਉਹ ਤੋਂ ਮੰਗਣ ਲੱਗ ਗਿਆ, ਹੱਥ ਕੀਤਾ, ਉਹਦੇ ਕਿਹਾ ਵੀ ਕੁਛ ਨਾ ਕੁਛ ਮੈਨੂੰ ਦੇ। ਉਹ ਆਂਹਦਾ ਮੈਂ ਤੈਨੂੰ ਦੇਵਾਂ ਕਿ ਤੂੰ ਨਹਾਣ ਕੀਤਾ, ਸੰਕਲਪ ਕਰ ਦੇ। ਉਹਨੇ ਸੰਕਲਪ ਕਰਤਾ। ਹੁਣ ਦੇਖ ਲੈ, ਜਦੋਂ ਆਪਾਂ ਕੋਈ ਸੰਕਲਪ ਕਰਦੇ ਹਾਂ, ਜਿਹੜੀ ਚੀਜ਼ ਮੰਗੇ ਦੇਣੀ ਪੈਂਦੀ ਆ। ਉਹ ਕਹਿਣ ਲੱਗਿਆ ਮਹਾਰਾਜ, ਰਾਜੇ ਨੂੰ ਕਹਿਣ ਲੱਗਿਆ, ਹੇ ਰਾਜਾ ਸਾਹਿਬ, ਨਰਸੀ ਮੱਲ ਸੇਠ, ਜਿੰਨਾ ਤੇਰੇ ਕੋਲ ਧਨ ਆ, ਤੂੰ ਸਾਰਾ ਲੁਟਾ ਦੇ ਗਰੀਬਾਂ ਨੂੰ। ਜਿੱਦੇ ਤੈਨੂੰ ਲੋੜ ਪੈਗੀ, ਮੈਨੂੰ ਯਾਦ ਕਰ ਲਈਂ, ਓਨਾ ਤੈਨੂੰ ਦੇ ਦੂੰ। ਹੁਣ ਭਗਵਾਨ ਇੱਕ ਬੌਨੇ ਦਾ ਰੂਪ ਧਰਿਆ, ਬਾਮਣ ਕਹਿੰਦੇ, ਬਾਮਣ 52 ਉਂਗਲਾਂ ਦਾ। ਹੁਣ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਕਿਸੇ ਨੂੰ ਦੇਣ ਨੂੰ ਜੀ ਨਹੀਂ ਕਰਦਾ 10 ਰੁਪਏ, ਤੇ ਉਹਦੇ ਕੋਲ ਤਾਂ ਇੰਨਾ ਧਨ ਸੀ। ਉਹਨੇ ਮੰਨੀ ਗੱਲ, ਉਹਨੇ ਭਗਵਾਨ ਦੀ ਗੱਲ ਮੰਨੀ, ਸਾਰਾ ਧਨ ਆ ਕੇ ਲੁਟਾ ਦਿੱਤਾ ਲੋਕਾਂ ਨੂੰ, ਗਰੀਬਾਂ ਨੂੰ ਵੰਡਤਾ। ਜਮਾਂ ਨੰਗ ਹੋ ਗਿਆ। ਜਦੋਂ ਨੰਗ ਹੋ ਗਿਆ, ਉਹਦੇ ਕੋਲੇ ਸਾਰੇ ਲੋਕ ਆਉਣੋਂ ਹਟ ਗਏ। ਪਹਿਲਾਂ ਤਾਂ ਉਹਨੂੰ ਨਰਸੀ ਮੱਲ ਸੇਠ ਕਹਿੰਦੇ ਸੀ, ਫਿਰ ਨਰਸੀ ਰੋਡ। ਹੁਣ ਉਹਦੇ ਕੋਲੇ ਕੋਈ ਨਾ ਆਵੇ। ਇੱਕ ਨਾ ਗਾਂਆਂ ਵਾਲੇ ਬਾੜੇ ਦੇ ਵਿੱਚ ਬੈਠਾ ਉਹ ਗਊਸ਼ਾਲਾ ਦੇ ਵਿੱਚ, ਉੱਥੇ ਪਿੱਪਲ, ਪਿੱਪਲ ਦੇ ਨਾਲ ਭਗਵਾਨ ਦੀ ਮੂਰਤੀ ਲਾ ਲਈ, ਭਗਵਾਨ ਕ੍ਰਿਸ਼ਨ ਦੀ। ਬੈਠਾ ਧੂਪ ਬੱਤੀ ਕਰਿਆ ਕਰੇ, ਭਜਨ ਗਾਉਣ ਲੱਗ ਗਏ। ਉਹਦੇ ਕੋਲ ਅੰਨ੍ਹੇ ਸਾਧ ਆਉਣ ਲੱਗ ਗਏ, ਚੱਜ ਦਾ ਤਾਂ ਕੋਈ ਆਵੇ ਨਾ, ਸਾਰੇ ਅੰਨ੍ਹੇ, ਕੋਈ ਢੋਲਕੀ ਕੁੱਟੀ ਜਾਵੇ, ਕੋਈ ਤੂੰਬਾ, ਕੋਈ ਮਜੀਰਾ, ਕੋਈ ਟੱਲੀਆਂ, ਲਾਲੇ ਵਰਗੇ ਅੱਗੜ ਪਿਛੜ ਫਿਰਨ ਉਹਦੇ। ਹੁਣ ਰੋਟੀਆਂ ਮੰਗ ਲਿਆ ਕਰਨ, ਖਾ ਲਿਆ ਕਰਨ। ਹੁਣ ਜਿਹੜਾ ਇੱਕ ਨੇ ਇੰਨੀ ਘਰੇ ਬੈਠ ਕੇ ਖਾਧੇ ਸੀਗੇ ਤੇ ਮੰਗੇ ਤੇ ਕਿੱਥੇ ਸਬਰ ਆਉਂਦਾ। ਭਗਵਾਨ ਦੇ ਨਾਂ ਦੇ ਉੱਤੇ ਉਹਨੇ ਸਾਰਾ ਕੁਝ ਵੰਡ ਦਿੱਤਾ। ਤਾਂ ਰੋਟੀਆਂ ਮੰਗ ਕੇ ਖਾਇਆ ਕਰਨ, ਭਜਨ ਕੀਰਤਨ ਕਰਿਆ ਕਰਨ, ਭਗਵਾਨ ਪ੍ਰਤੀਕਸ਼ਾ ਲੈਂਦਾ ਹੁੰਦਾ। ਉਧਰੋਂ ਨਰਸੀ ਮੱਲ ਦੀ ਕੁੜੀ ਵਿਆਹੀ ਸੀ ਅੰਜਾਰ ਦੇ ਵਿੱਚ।
ਹਰਨੰਦੀ, ਉਹਦੇ ਕੁੜੀ ਸੀ ਇੱਕ ਨਾਨੀ ਬਾਈ, ਉਹਦਾ ਵਿਆਹ ਧਰ ਕੇ ਬਹਿ ਗਏ। ਹੁਣ ਜਦੋਂ ਵਿਆਹ ਧਰ ਕੇ ਬਹਿ ਗਏ ਤਾਂ ਉਹਨਾਂ ਨੇ ਚਿੱਠੀ ਲਿਖੀ ਵੀ ਨਰਸੀ ਭਗਤ ਨੂੰ ਚਿੱਠੀ ਲਿਖੋ, ਵਿਆਹ ਦੇ ਵਿੱਚ ਆਵੇ, ਜੇ ਵਿਆਹ ਦੇ ਵਿੱਚ ਆਵੇ ਤਾਂ ਇੰਨਾ ਕੁਛ ਲੈ ਕੇ ਆਵੇ, ਨਹੀਂ ਆਵੇ ਨਾ। ਹੁਣ ਪੰਡਤ ਬ੍ਰਾਹਮਣ ਚਿੱਠੀ ਲੈ ਕੇ ਨਰਸੀ ਕੋਲੇ ਆ ਗਿਆ, ਕਈ ਦਿਨਾਂ ਦੇ ਵਿੱਚ ਪਹੁੰਚਿਆ। ਇੱਕ ਪਾਲ ਦੇ ਉੱਤੇ ਸੌਂ ਗਿਆ, ਰਾਸਤੇ ਵਿੱਚ ਨੀਂਦ ਆ ਗਈ। ਭਗਵਾਨ ਨੇ ਉਹਨੂੰ ਚੱਕਿਆ ਤੇ ਸੁੱਤੇ ਪਏ ਨੂੰ ਨਰਸੀ ਮੱਲ ਦੇ ਪਿੰਡ ਆ ਕੇ ਨੀਹਾਂ ਦੇ ਵਿੱਚ, ਤੱਲਿਆਂ ਦੇ ਵਿੱਚ ਤਾਰ ਦਿੱਤਾ। ਜਦੋਂ ਤੜਕੇ ਪੁੱਛਿਆ ਉਹਨਾਂ ਨੇ, ਆਂਹਦਾ ਵੀ ਕਿਹੜਾ ਪਿੰਡ ਆ ਇਹ? ਮੈਂ ਨਰਸੀ ਮੱਲ ਦੇ ਜਾਣਾ। ਉਹ ਕਹਿਣ ਲੱਗੇ ਵੀ ਨਰਸੀ ਮੱਲ ਭਗਤ ਬਣ ਗਿਆ, ਪਹਿਲਾਂ ਸੇਠ ਸੀ। ਉਹ ਸਾਹਮਣੇ ਗਊਸ਼ਾਲਾ ਦੇ ਵਿੱਚ ਬੈਠੇ ਆ ਉਹ ਅੰਨ੍ਹੇ ਸਾਧ ਦਾ, ਕੋਈ ਢੋਲਕੀ ਕੁੱਟੀ ਜਾਂਦਾ, ਕੋਈ ਬਾਜਾ ਕੁੱਟੀ ਜਾਂਦਾ, ਉਹਦੀ ਨਿਸ਼ਾਨੀ ਆ ਇਹ। ਤਾਂ ਭਗਤੋ, ਹੁਣ ਨਰਸੀ ਭਗਤ ਭਜਨ ਕੀਰਤਨ ਕਰੀ ਜਾਂਦੇ ਆ, ਬੈਠੇ ਲਾਲੇ ਵਰਗੇ ਟੱਲੀਆਂ ਵਜਾਈ ਜਾਂਦੇ ਆ। ਉਹ ਭਲਾ ਕੀ ਕਹਿੰਦੇ ਆ? ਓ ਰਾਮ ਰਟ ਲੈ ਰੇ ਬੰਦੇ, ਰਾਮ ਰਟ ਲੈ, ਰਾਮ ਰਟ ਲੈ ਓ ਬੰਦੇ, ਰਾਮ ਰਟ ਲੈ। ਜਰਾ ਸਾ, ਜਰਾ ਸਾ ਕਹਿਣਾ ਮੇਰਾ ਮਾਨ ਲੈ, ਤੂੰ ਰਾਮ ਰਟ ਲੈ, ਜਰਾ ਸਾ ਕਹਿਣਾ ਮੇਰਾ ਮਾਨ ਲੈ, ਰਾਮ ਰਟ ਲੈ। ਓ ਮੁੱਠੀ ਬੰਦ ਆਇਆ ਜਗਤ ਮੇਂ, ਹੱਥ ਪਸਾਰਿਆ ਜਾਵੇ। ਓ ਮੁੱਠੀ ਬੰਦ ਆਇਆ ਜਗਤ ਮੇਂ, ਹੱਥ ਪਸਾਰਿਆ ਜਾਸੀ ਰੇ ਭਈਆ, ਓ ਭਈਆ ਕਹਿਣਾ ਮੇਰਾ ਮਾਨ ਲੈ, ਤੂੰ ਰਾਮ ਰਟ ਲੈ, ਜਰਾ ਸਾ ਕਹਿਣਾ ਮੇਰਾ ਮਾਨ ਲੈ, ਰਾਮ ਰਟ ਲੈ। ਹੁਣ ਭਜਨ ਕਰੀ ਜਾਂਦੇ ਆ, ਰਾਮ ਰਟ ਲੈ ਰੇ ਬੰਦੇ, ਰਾਮ ਰਟ ਲੈ। ਮੁੱਠੀ ਬਾਂਧਿਆ ਆਇਆ ਜਗਤ ਮੇਂ, ਜਦੋਂ ਜਨਮ ਲਿਆ ਨਾ ਬੰਦੇ ਨੇ ਮੁੱਠੀਆਂ ਮੀਚ ਕੇ ਆਇਆ ਸੀ, ਹੱਥ ਪਸਾਰਿਆ ਜਾਸੀ। ਅੰਤ ਸਮੇਂ ਦੋ ਗਜ ਹੀ ਕਫਨ ਕੰਮ ਤੁਮਾਰੇ ਆਸੀ, ਕਿ ਬੰਦੇ ਰਾਮ ਰਟ ਲੈ, ਬੰਦੇ ਨੂੰ ਜਾਣ ਵੇਲੇ 2 ਗਜ ਕੱਪੜਾ ਮਿਲਦਾ, ਕਫਨ। ਹੁਣ ਭਜਨ ਕੀਰਤਨ ਕਰੀ ਜਾਂਦੇ, ਪੰਡਤ ਵੀ ਆ ਗਿਆ ਚਿੱਠੀ ਲੈ ਕੇ। ਹੁਣ ਚਿੱਠੀ ਲੈ ਕੇ ਆ ਗਿਆ, ਨਰਸੇ ਨੂੰ ਕਹਿਣ ਲੱਗਾ, ਨਰਸੇ ਭਗਤ, ਕਹਿਣ ਲੱਗਿਆ, ਹਾਂ ਜੀ ਬ੍ਰਾਹਮਣ ਦੇਵਤਾ। ਆਂਹਦਾ, ਮੈਂ ਚਿੱਠੀ ਲੈ ਕੇ ਆਇਆ, ਨਾਨੀ ਬਾਈ ਦਾ ਵਿਆਹ, ਤੇਰੀ ਦੋਹਤੀ ਦਾ ਵਿਆਹ, ਨਾਨਕ ਛੱਕ ਭਰਨ ਵਾਸਤੇ ਜਾਣਾ। ਉੱਥੇ ਹੁਣ ਭਗਵਾਨ ਦੀ ਮੂਰਤੀ, ਇੱਕ ਪਿੱਪਲ ਦਾ ਪੇੜ, ਉਹਦੇ ਵਿੱਚ ਕ੍ਰਿਸ਼ਨ ਭਗਵਾਨ ਦੀ ਫੋਟੋ ਮੇਖ ਲਾ ਕੇ ਲਾ ਛੱਡੀ। ਹੁਣ ਨਰਸੀ ਕਹਿਣ ਲੱਗਾ ਪੰਡਤ ਨੂੰ, ਆਂਹਦਾ, ਪੰਡਤ ਜੀ, ਉਹਨੇ ਚਿੱਠੀ ਨਹੀਂ ਫੜੀ? ਆਂਹਦਾ, ਪੰਡਤ ਜੀ, ਉਹ ਭਗਵਾਨ ਦੀ ਮੂਰਤੀ ਅੱਗੇ ਰੱਖ ਦੇ। ਉਹਨੇ ਜਦੋਂ ਚਿੱਠੀ ਮੂਰਤੀ ਅੱਗੇ ਰੱਖਤੀ ਨਾ, ਵਿਆਹ ਦੀ ਚਿੱਠੀ ਭਗਵਾਨ ਦੀ ਮੂਰਤੀ ਅੱਗੇ ਰੱਖਤੀ ਤੇ ਪਿੱਠ ਭੌਂ ਕੇ ਜਦੋਂ ਝਾਕਿਆ ਤੇ ਭਗਵਾਨ ਨੇ ਮੂਰਤੀ ਪੜ੍ਹ ਲਈ। ਭਗਵਾਨ ਕ੍ਰਿਸ਼ਨ ਪ੍ਰਗਟ ਹੋ ਗਿਆ ਤੇ ਮੂਰਤੀ, ਮਤਲਬ ਚਿੱਠੀ ਪੜ੍ਹ ਲਈ। ਜਦੋਂ ਚਿੱਠੀ ਪੜ੍ਹੀ, ਨਰਸੀ ਭਗਤ ਨੂੰ ਵਿਸ਼ਵਾਸ ਹੋ ਗਿਆ ਵੀ ਵਾਕਈ ਜਿਹਨੇ ਚਿੱਠੀ ਪੜ੍ਹੀ ਆ, ਉਹੀ ਬਾਤ ਕਰੂ। ਆਪਾਂ ਨੂੰ ਕੀ ਗੱਲ ਆ, ਉਹੀ ਬਾਤ ਕਰੂ।
ਸਹੀ ਗੱਲ ਹੈ।
ਹੁਣ ਭਗਵਾਨ ਨੇ ਜਦੋਂ ਚਿੱਠੀ ਪੜ੍ਹ ਲਈ ਤੇ ਭਾਂਤ ਵੀ ਭਰਤੀ ਪਊ, ਵਿਸ਼ਵਾਸ ਹੋ ਗਿਆ। ਨਹੀਂ, ਐ ਚਿੰਬੜੀ ਜਾਂਦੇ, ਗੋਦੀ ਚੱਕ ਲੈ ਕੇ ਬੈਠਾ ਨਹੀਂ ਜਾਂਦਾ। ਹੋਰ ਬੈਠੀਆਂ ਬੈਠੀਆਂ ਚਿੰਬੜੀ ਜਾਂਦੀਆਂ। ਤਾਂ ਭਗਤੋ, ਹੁਣ ਜਦੋਂ
ਮਾਂ ਪਿਓ ਬਾਹਰ ਹੀ ਆ, ਫਿਰ ਕੀ ਹੋ ਗਿਆ?
ਤੇ ਆ ਮੈਂ ਕਥਾ ਕਿਹਦੀ ਕਰੀ ਜਾਂਦਾ, ਉਹਦੇ ਕਿਹੜਾ ਸਾਰਾ ਕੁਝ ਸੀਗਾ। ਬੋਲੀਏ ਸੱਚੇ ਦਰਬਾਰ ਕੀ। ਤਾਂ ਭਗਤੋ, ਹੁਣ ਚਿੱਠੀ, ਉਧਰੋਂ ਵਿਆਹ ਦਾ ਦਿਨ ਆ ਗਿਆ, ਅੰਨ੍ਹੇ ਸਾਧ। ਨਰਸੀ ਭਗਤ ਕਹਿਣ ਲੱਗਿਆ ਵੀ ਭਗਤੋ, ਆਪਾਂ ਵਿਆਹ ਚੱਲਣਾ ਨਾਨੀ ਬਾਈ ਦਾ, ਨਾਨਕ ਛੱਕ ਭਰ ਕੇ। ਸਾਰੇ ਆਂਹਦੇ, ਹਾਂ ਚੱਲਾਂਗੇ, ਚੱਲਾਂਗੇ। ਲਾਲੇ ਵਰਗਿਆਂ ਨੇ ਗੱਡਾ ਭਰ ਲਿਆ, ਕਿਸੇ ਨੇ ਤੂੰਬੇ ਧਰ ਲਏ, ਕਿਸੇ ਨੇ ਢੋਲਕੀ ਧਰ ਲਈ, ਟੁੱਟਿਆ ਜਿਹਾ ਰੇਹੜਾ ਮੰਗ ਲਿਆ, ਕਿਸੇ ਦਾ ਬਲਦ ਮੰਗ ਲਏ। ਤੇ ਹੁਣ ਬਲਦ ਜੋੜ ਲਏ। ਉਹ ਕਹਿਣ ਲੱਗੇ, ਆਪਾਂ ਰਣਸਿੰਘਾ ਤਾਂ ਵਜਾ ਦਿਓ, ਆਪਾਂ ਭੱਤ ਭਰਨ ਜਾਂਦੇ ਹਾਂ। ਟੋਪੀਆਂ ਦਾ ਭਰ ਲਿਆ, ਢੋਲਕੀ ਤੂੰਬਿਆਂ ਦਾ ਰੇਹੜਾ ਭਰ ਲਿਆ। ਹੁਣ ਜਦੋਂ ਨਰਸਿੰਘਾ ਵਜਾਉਣ ਲੱਗ ਗਏ ਨਾ, ਜਿੰਨੇ ਸਾਧ ਸਾਰਿਆਂ ਕੋਲ ਤੂੰ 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 ਲੱਗ ਗਏ ਕਰਨ, ਜਿੰਨੇ ਪਿੰਡ ਦੀਆਂ ਮੈਸਾਂ ਗਾਈਆਂ ਸਾਰੀਆਂ ਤੁੜਾ ਕੇ ਉੱਠਣ ਲੱਗ ਗਈਆਂ। ਜਵਾਕ ਜਵੂਕ ਰੋਈਆਂ ਗਲੀਆਂ ਚ ਰੋਂਦੇ ਫਿਰਨ ਵੀ ਆਹ ਕੀ ਹੋ ਗਿਆ ਸਾਧਾਂ ਨੂੰ। ਹੁਣ ਗੱਡਾ ਥੋੜ੍ਹੀ ਜਿਹੀ ਵਾਟ ਤੁਰਿਆ, ਇੱਕ ਸਾਧ ਡਿੱਗ ਪਿਆ ਕਰੇ, ਉਹਨੂੰ ਚੱਕੇ ਕਰਨ, ਦੋ ਤਿੰਨ ਹੋਰ ਡਿੱਗ ਪਿਆ ਕਰਨ ਪਿੱਛੋਂ। ਅੰਨ੍ਹੇ ਸਾਧ ਰੇਹੜੇ ਦੇ ਵਿੱਚ ਮਤੀਰਿਆਂ ਵਾਂਗੂ ਰੁੜ ਜਿਆ ਕਰਨ, ਦੋ ਕੁ ਨੂੰ ਚੱਕਿਆ ਕਰਨ, ਤਿੰਨ ਚਾਰ ਫੇਰ ਰੁੜ ਜਿਆ ਕਰਨ। ਹੁਣ ਉਧਰੋਂ ਜਵਾਕ ਭੱਜੇ ਫਿਰਨ, ਉਧਰੋਂ ਪਸ਼ੂ ਤੁੜਾਈ ਫਿਰਨ ਸਾਰੇ ਪਿੰਡ ਦੇ, ਉਧਰੋਂ ਟੁੱਟਿਆ ਜਿਹਾ ਰੇਹੜਾ ਲਈ ਹੋ ਜਾਣ ਲਾਲੇ ਵਰਗੇ। ਤਾਂ ਭਗਤੋ, ਰਸਤੇ ਵਿੱਚ ਜਾ ਕੇ ਨਾ ਦੋਨੇ ਟਾਇਰ ਹੀ ਟੁੱਟ ਗਏ ਉਹਦੇ। ਜਿੰਨੇ ਸਾਧ ਸੀ ਸਾਰੇ ਬੇਰਾਂ ਵਾਂਗੂ ਡਿੱਗੇ ਥੱਲੇ। ਉਹਨਾਂ ਨੇ ਆਖਿਆ, ਸਾਧਾਂ ਨੇ ਆਖਿਆ ਵੀ ਵਿਆਹ ਵੀ ਆਪਾਂ ਬਾਹਲੀ ਦੂਰ ਜਾਣਾ, ਨਾਨਕ ਛੱਕ ਭਰਨ ਜਾਣਾ, ਉੱਪੜਾਂਗੇ ਕਿਵੇਂ? ਉੱਥੇ ਭਗਵਾਨ ਕ੍ਰਿਸ਼ਨ ਖਾਤੀ ਦਾ ਰੂਪ ਧਰ ਕੇ ਆਇਆ।
ਭਗਵਾਨ ਖਾਤੀ ਦਾ ਰੂਪ ਧਰ ਕੇ ਆਇਆ, ਸਾਧਾਂ ਨੂੰ ਕਹਿਣ ਲੱਗਿਆ, ਸੰਤੋ, ਆਹ ਤੁਹਾਡਾ ਗੱਡਾ ਮੈਂ ਲੋਡ ਕਰ ਦਿਆਂ। ਅੰਨ੍ਹੇ ਸਾਧ ਕਹਿੰਦੇ, ਵਗ ਜਾ, ਤੇਰਾ ਗੱਡਾ ਅਸੀਂ ਲੋਡ ਕਰ ਦਿਆਂਗੇ। ਤੂੰ ਨਾ ਜਾਣਾ, ਸਾਡੇ ਚੋਰੀ ਕਰ ਲੈ, ਭਾਤ ਭਰਨ ਜਾਂਦੇ ਆ, ਸਮਾਨ ਚੱਕ ਲੈ। ਭਗਵਾਨ ਕਹਿੰਦਾ, ਦੇਖ ਲੈ, ਜਦ ਵੀ ਨਹੀਂ ਲੱਗਣ ਤੇ ਗੱਡਾ ਕਿੱਥੇ ਲੋਡ ਕਰ
ਸਮਾਨ ਤਾਂ ਬੜਾ ਕੀਮਤੀ।
ਸਮਾਨ ਹੀ ਚੱਕ ਲਓਗੇ, ਮੇਰਾ ਗੱਡਾ ਸਾਰਾ ਲੁੱਟ ਲਓਗੇ। ਹੁਣ ਅੰਨ੍ਹੇ ਸਾਧ ਦਿਸੇ ਨਾ ਭਾਲੇ ਨਾ, ਇੱਕ ਦੂਜੇ ਦੇ ਵਿੱਚ ਵੱਜੀ ਜਾਣਗੇ। ਹੁਣ ਭਗਵਾਨ ਨੂੰ ਲਿਵੇ ਨਾ ਲੱਗਣ ਦੇ। ਭਗਵਾਨ ਕਹਿੰਦਾ, ਦੇਖ ਲੈ ਸੰਤ ਕਹੇ ਜਿਹਾ ਯਾਰ, ਇਹ ਗੱਡਾ ਵੀ ਲੋਡ ਕਰ ਦਿੰਦੇ। ਇੱਕ ਉਹਨਾਂ ਦੇ ਵਿੱਚ ਧਿਆਨ ਦਾਸ ਸੀ ਨਾ, ਧਿਆਨ ਦਾਸ ਕਹਿਣ ਲੱਗਾ, ਬਈ ਆਦਮੀ ਦਾ ਪਰ ਭਲਾ ਮਾਨਸ ਲੱਗਦਾ, ਉਹਨੂੰ ਸੱਦ ਲਓ ਤੇ ਆਪਣਾ ਗੱਡਾ ਠੀਕ ਕਰ ਦੂਗਾ, ਤੇ ਜੇ ਕੋਈ ਚੋਰੀ ਚੱਕਣ ਲੱਗਿਆ ਤਾਂ ਆਪਾਂ ਮੁੱਕੀਆਂ ਨਹੀਂ ਮਾਰ ਦਾਂਗੇ। ਹੁਣ ਭਗਵਾਨ ਡਰੇ, ਭਗਵਾਨ ਖਾਤੀ ਦਾ ਰੂਪ ਧਾਰ ਕੇ ਗਿਆ, ਉਹਨੇ ਚੱਕੀ ਹਥੌੜੀ ਤੇ ਕਿੱਲ ਕੁੱਲ ਲਾ ਕੇ ਗੱਡਾ ਸਹੀ ਕਰ ਦਿੱਤਾ। ਹੁਣ ਦੋ ਤਿੰਨ ਬੰਦੇ ਕਹਿਣ ਲੱਗੇ, ਯਾਰ ਇਹਨੂੰ ਆਪਾਂ ਨਾਲ ਹੀ ਲੈ ਚੱਲੀਏ ਵਿਆਹ, ਵੀ ਜੇ ਰਾਹ 'ਚ ਫੇਰ ਟੁੱਟ ਗਿਆ ਗੱਡਾ, ਫੇਰ ਲੋਡ ਕਰ ਦੂ। ਦੋ ਤਿੰਨਾਂ ਦੇ ਯਾਰ ਤੋਂ ਕੀ ਕਰਾਉਣਾ, ਜਿਹੜੇ ਲੱਡੂ ਆਏ ਖਾ ਜੂਗਾ, ਆਪਾਂ ਨੂੰ ਦੀਂਹਦਾ ਨਹੀਂ ਭਾਲਦਾ। ਹੁਣ ਲੱਡੂ ਕਿੱਥੋਂ ਖਾਊਗਾ, ਉਹ ਤੇ ਹੋਣਗੇ ਤਾਂ ਫੇਰ ਹੀ ਖਾਊਗਾ। ਉਹ ਕਹਿਣ ਲੱਗੇ ਵੀ ਭਗਵਾਨ ਨੂੰ ਕਹਿਣ ਲੱਗੇ, ਸਾਡੇ ਨਾਲ ਚੱਲ ਤੂੰ। ਆਂਹਦਾ ਵੀ ਮੈਂ ਤਾਂ ਨਹੀਂ ਜਾਂਦਾ, ਮੇਰੇ ਘਰੇ ਟੱਬਰ ਟਿੱਕਰ ਭੁੱਖੇ ਮਰਦੇ ਆ। ਉਹ ਆਂਹਦਾ, ਬੌਲਾ, ਭਗਵਾਨ ਕ੍ਰਿਸ਼ਨ ਆਪੇ ਦੇਊਗਾ। ਉਸੀ ਭਗਵਾਨ ਕ੍ਰਿਸ਼ਨ ਹੀ ਉਸੇ ਨੂੰ ਆਖੀ ਜਾਂਦੇ ਸੀ, ਭਗਵਾਨ ਕ੍ਰਿਸ਼ਨ ਆਪੇ ਦੇਊਗਾ, ਤੂੰ ਸਾਡੇ ਨਾਲ ਚੱਲ। ਆਂਹਦਾ, ਮੈਂ ਵਗ ਤਾਂ ਜਾਊਂਗਾ ਤੇ ਪਰ ਮੈਂ ਗਾਂਹ ਨਹੀਂ ਜਾਣਾ, ਤੁਹਾਨੂੰ ਤਾਰ ਕੇ ਆ ਜਾਊਗਾ। ਉਹ ਆਂਹਦਾ ਵੀ ਸਾਨੂੰ ਤਾਰ ਕੇ ਆ ਜੀ, ਤੇ ਤੂੰ ਗਾਂਹ ਕੀ ਗਾਂਹ ਹੋਣਾ ਸੀ, ਨਾ ਜਾਈਂ, ਨਹੀਂ ਜਾਂਦਾ ਤਾਂ ਸਾਨੂੰ ਕੇਰਾਂ ਫੜਾ ਦੇ। ਹੁਣ ਉੱਥੇ ਸ਼ਹਿਰ ਜਾਟ ਦੇ ਵਿੱਚ ਜਾ ਕੇ ਭਗਵਾਨ ਨੇ ਉਹਨਾਂ ਦਾ ਗੱਡਾ ਤਾਰਿਆ ਜਿੰਨਾ ਜਦੋਂ, ਤੇ ਕੋਈ ਸਾਧ ਤੂੰਬਾ ਕੁੱਟੀ ਜਾਵੇ, ਕੋਈ ਡਹਿਰੂ, ਕੋਈ ਇੱਕ ਲੱਤ ਤੇ ਨੱਚੀ ਜਾਵੇ, ਸਾਰਾ ਪਿੰਡ ਇਕੱਠਾ ਹੋ ਗਿਆ ਉੱਥੇ। ਵੀ ਭਾਤ ਭਰਨ ਆਏ, ਨਾਨਕ ਛੱਕ ਆਏ ਆ। ਨਾਨਕ ਛੱਕ ਆਏ, ਉਹਨਾਂ ਨੇ ਆਖਿਆ ਵੀ ਤੁਸੀਂ ਜਾਓ, ਦੋ ਚਾਰ ਬੰਦੇ ਭੇਜੇ ਅੱਗੇ, ਵੀ ਜਾ ਕੇ ਤੁਸੀਂ ਦੇਖੋ, ਜੇ ਤਾਂ ਉਹਨਾਂ ਕੋਲ ਕੋਈ ਲੈ ਕੇ ਆਏ ਹੋਏ ਕੁਛ ਕੁੜੀ ਨੂੰ ਦੇਣ ਨੂੰ, ਫੇਰ ਤਾਂ ਉਹਨਾਂ ਨੂੰ ਚਾਹ ਪਾਣੀ ਚੱਜ ਦਾ ਕਰ ਦਿਓ ਤੇ ਗਊਸ਼ਾਲਾ ਚ ਆਪੇ ਚਿੱਚੜ ਖਾਈ ਜਾਣਗੇ ਉਹਨਾਂ ਨੂੰ, ਗਾਂਆਂ ਵਾਲੇ ਬਾੜੇ ਚ ਵਾੜ ਦਿਓ। ਹੁਣ ਗਾਂਹ ਜਦੋਂ ਦੇਖਿਆ ਅੰਨ੍ਹੇ ਸਾਧ ਇੱਕ ਦੂਜੇ ਦੇ ਵਿੱਚ ਵੱਜੀ ਜਾਣ, ਨਾ ਗੱਲ ਨਾ ਕਹਾਣੀ, ਨਾ ਲੈਣ ਨਾ ਦੇਣ, ਨਾ ਕੋਲੇ ਕੁਛ। ਉਹ ਜਾ ਕੇ ਕਹਿਣ ਲੱਗੇ, ਨਾਨੀ ਬਾਈ ਨੂੰ ਕਹਿਣ ਲੱਗੇ, ਹਰਨੰਦੀ ਨੂੰ, ਆਂਹਦੇ ਹਰਨੰਦੀ, ਕੁਛ ਨਹੀਂ ਲੈ ਕੇ ਆਏ, ਉਹ ਤਾਂ ਕੱਲੇ ਤੂੰਬੇ ਲਈ ਫਿਰਦੇ ਆ। ਇਹੋ ਜਿਹੀ ਭਾਤ ਭਰ ਕੇ ਆਉਣਗੇ ਤੇਰੀ। ਤਾਂ ਭਗਤੋ, ਉਧਰੋਂ ਭਾਤ ਦਾ ਟਾਈਮ ਹੋ ਗਿਆ। ਉਧਰੋਂ ਜਦੋਂ ਹਰਨੰਦੀ ਨੂੰ ਪਤਾ ਲੱਗਿਆ ਵੀ ਕੁਛ ਵੀ ਨਹੀਂ ਲੈ ਕੇ ਆਏ, ਮੇਰੀ ਬੇਇੱਜ਼ਤੀ ਹੋਊਗੀ। ਹਰਨੰਦੀ ਨੇ ਪਾਣੀ ਦਾ ਤੌੜਾ, ਖਾਲੀ ਤੌੜਾ ਚੱਕ ਕੇ ਜਦੋਂ ਖੂਹ ਤੇ ਗਈ ਨਾ, ਖੂਹ ਦੇ ਵਿੱਚ ਛਾਲ ਮਾਰਨ ਲੱਗੀ ਨਾ ਜਦੋਂ, ਭਗਵਾਨ ਨੇ ਬਾਂਹ ਫੜ ਲਈ ਉਹਦੀ। ਭਗਵਾਨ ਕਹਿਣ ਲੱਗਿਆ, ਹਰਨੰਦੀ, ਇਹ ਕੀ ਕਰਦੀ ਹੈ ਤੂੰ? ਉਹ ਕਹਿਣ ਲੱਗੀ, ਮੈਂ ਮਰਦੀ ਹਾਂ, ਹੋਰ ਮੈਂ ਕੀ ਕਰਦੀ ਹਾਂ?
ਭਾਰਤ ਦੇ ਵਿੱਚ ਕੁਛ ਨਹੀਂ ਲੈ ਕੇ, ਮੈਨੂੰ ਮਿਹਣੇ ਮਾਰਦੇ ਲੋਕ ਸਾਰੇ। ਉਹ ਕਹਿਣ ਲੱਗੇ, ਨਹੀਂ, ਤੈਨੂੰ ਜਿੰਨਾ ਕਹੇਂਗੇ ਓਨਾ ਦੇਊਂਗਾ। ਹਰਮੰਦੀ ਨੂੰ ਮੋੜ ਕੇ ਲਿਆਇਆ। ਭਗਵਾਨ ਨੂੰ ਕਹਿਣ ਲੱਗੀ, ਤੇ ਤੂੰ ਰਾਧਾ ਨੂੰ ਲੈ ਕੇ ਆਇਆ? ਉਹ ਕਹਿਣ ਲੱਗੀ, ਰਾਧਾ ਵੀ ਨਾਲ ਹੀ ਆ। ਜਿੰਨੀ 56 ਕਰੋੜ ਦਾਨ ਕੀਤੀ ਸੀ ਧਨ, ਉਹਨਾਂ 56 ਕਰੋੜ ਮਾਇਆ ਹਰਮੰਦੀ ਕੇ ਨਾਨੀ ਬਾਈ ਦੇ ਵਿਆਹ ਦੇ ਵਿੱਚ ਭਗਵਾਨ ਨਰਸੀ ਨੇ ਵੰਡੀ। ਉੱਥੇ ਕਿਸੇ ਦੀ ਕਮੀ ਦੀ ਕਲਪਨਾ ਧਿਆਨ ਦੇ ਬਿਹਾਰ ਬਣ। ਉਹ ਭਾਗ ਦਾ ਭਰੋਸੇ ਤੇ ਭਗਤ ਬੜਕਾਂ, ਪਾਰ ਪੈਂਦੋਂ ਜਾਣੀਏ।
ਭਾਰ ਦਾ ਭਰੋਸੇ ਤੇ ਭਗਤ ਬੜਕਾਂ, ਪਾਰ ਪੈਂਦੋਂ ਜਾਣੀਏ।
ਉਹ ਪੈਸੇ ਸਿੱਟੇ ਪੀਲੀਆਂ, ਬਣਾ ਦੋ ਸੜਕਾਂ, ਜੇ ਕਹਾਉਣਾ ਬਾਣੀਏ।
ਉਹ ਪੈਸੇ ਸਿੱਟੇ ਪੀਲੀਆਂ, ਬਣਾ ਦੋ ਸੜਕਾਂ, ਜੇ ਕਹਾਉਣਾ ਬਾਣੀਏ।
ਉਹ ਲੋਕੀ ਕਾਹਦੇ ਵਾਸਤੇ ਕਮਾਉਂਦੇ ਆ, ਕੀ ਕਮਾਉਣ ਕੱਲੇ ਨੇ।
ਹੋ ਚਲੋ ਹਰਨੰਦੀ ਛੱਕ ਤੇ ਬੁਲਾਉਂਦੀ ਆ, ਕਈ ਸੁਨੇਹੇ ਘੱਲੇ ਨੇ।
ਹੋ ਚਲੋ ਹਰਨੰਦੀ ਛੱਕ ਤੇ ਬੁਲਾਉਂਦੀ ਆ, ਕਈ ਸੁਨੇਹੇ ਘੱਲੇ ਨੇ। ਉਹ ਪੈਂਦੀ ਲੋੜ ਤਾਏ ਚਾਚੇ ਤੇ ਭਰਾਵਾਂ ਦੀ, ਕੁੜੀਆਂ ਨੂੰ ਖੱਟ ਤੇ।
ਉਹ ਪੈਂਦੀ ਲੋੜ ਤਾਏ ਚਾਚੇ ਤੇ ਭਰਾਵਾਂ ਦੀ, ਕੁੜੀਆਂ ਨੂੰ ਖੱਟ ਤੇ।
ਉਹ ਛੱਡ ਦੋ ਕਮਾਈ ਕਣਕਾਂ ਕਪਾਹਾਂ ਦੀ ਤੇ ਜਿੰਦੇ ਲਾ ਦਿਓ ਹੱਟ ਤੇ।
ਉਹ ਛੱਡ ਦਿਓ ਕਮਾਈ ਕਣਕਾਂ ਕਪਾਹਾਂ ਦੀ, ਜਿੰਦੇ ਲਾ ਦਿਓ ਹੱਟ ਤੇ।
ਉਹ ਚੌਂਕੜੀ ਕੁੜੀ ਤੇ ਦੁਨੀਆ ਸਲਾਉਂਦੀ ਆ ਤੇ ਸੇਠ ਬੱਲੇ ਬੱਲੇ ਨੇ।
ਉਹ ਚਲੋ ਹਰਨੰਦੀ ਛੱਕ ਤੇ ਬੁਲਾਉਂਦੀ ਆ, ਕਈ ਸੁਨੇਹੇ ਘੱਲੇ ਨੇ।
ਉਹ ਦੀ ਛੱਕ ਤੇ ਬੁਲਾਉਂਦੀ
ਆ, ਕਈ ਸੁਨੇਹੇ ਘੱਲੇ ਨੇ।
ਉਹ ਅੱਠ ਸਾਖ ਕੋੜਮਾ ਬਥੇਰਾ ਆਊਗਾ, ਨਾਨਕੇ ਵੀ ਜਾਣਗੇ।
ਉਹ ਅੱਠ ਸਾਖ ਕੁੜਮਾ ਬਥੇਰਾ ਆਊਗਾ, ਨਾਨਕੇ ਵੀ ਜਾਣਗੇ।
ਉਹ ਕੋਈ ਮਾਂ ਦਾ ਪੁੱਤ ਵਾਹਿਗੁਰੂ ਧਿਆਊਗਾ, ਦੂਜੇ ਪੀਣ ਖਾਣਗੇ।
ਉਹ ਕੋਈ ਮਾਂ ਦਾ ਪੁੱਤ ਵਾਹਿਗੁਰੂ ਧਿਆਊਗਾ, ਦੂਜੇ ਪੀਣ ਖਾਣਗੇ।
ਉਹ ਇਹੋ ਚੀਜ਼ ਮਾਲਾ ਫੇਰਨੋਂ ਹਟਾਉਂਦੀ ਆ ਤੇ ਰਸਮ ਅਵੱਲੇ ਨੇ।
ਉਹ ਚਲੋ ਹਰਨੰਦੀ ਦੀ ਛੱਕ ਤੇ ਬਲੌਂਗੀਆ ਕਈ ਸੁਨੇਹੇ ਘੱਲੇ ਨੇ।
ਹੋ ਚਲੋ ਹਰਨ ਦੀ ਛੱਕ ਤੇ ਬਲੌਂਗੀਆ ਵੇ ਕਈ ਸੁਨੇਹੇ ਘੱਲੇ ਨੇ। ਉਹ ਆ ਕੇ ਨਾਈ ਪੰਡਤ ਫੜਾ ਗਏ ਚਿੱਠੀਆਂ, ਮੈਂ ਪਸਾਹ ਨੂੰ ਮੋੜ ਤੇ।
ਆ ਕੇ ਨਾਈ ਪੰਡਤ ਫੜਾ ਕੇ ਚਿੱਠੀਆਂ, ਮੈਂ ਪਛਾਣ ਨੂੰ ਮੋੜ ਤੇ।
ਉਹ ਪਰੇ ਲਾਲਾ ਟੀਚਰਾਂ ਰਹਿਣਾ ਮਿੱਠੀਆਂ, ਸਦਾ ਲਾ ਪਿਓ ਨੂੰ ਲੋੜ ਤੇ।
ਉਹ ਪਰੇ ਲਾਲਾ ਟੀਚਰਾਂ ਰਹਿਣਾ ਮਿੱਠੀਆਂ, ਸਦਾ ਲੈ ਪਿਓ ਨੂੰ ਲੋੜ ਤੇ।
ਉਹ ਤੁਹਾਡੇ ਪਿੱਛੇ ਮੈਨੂੰ ਵੀ ਸ਼ਰਮ ਆਉਂਦੀ ਆ, ਮੈਂ ਕੀ ਕਰਾਉਣਾ ਕੱਲੇ ਨੇ।
ਉਹ ਚਲੋ ਹਰਨ ਦੀ ਛੱਕ ਤੇ ਬਲੌਂਗੀਆ ਕਈ ਸੁਨੇਹੇ ਘੱਲੇ ਨੇ।
ਉਹ ਚਲੋ ਹਰਨ ਦੀ ਛੱਕ ਤੇ ਬਲੌਂਗੀਆ ਕਈ ਸੁਨੇਹੇ ਘੱਲੇ ਨੇ। ਉਹ ਰੱਥਾਂ ਵਿੱਚ ਬੈਠ ਕੇ ਚਲਾਓ ਗੱਡੀਆਂ ਨੂੰ, ਮੇਲਾ ਤਿੰਨ ਚਾਰ ਦਾ।
ਉਹ ਰੱਥਾਂ ਵਿੱਚ ਬੈਠ ਕੇ ਚਲਾਓ ਗੱਡੀਆਂ ਨੂੰ, ਮੇਲਾ ਤਿੰਨ ਚਾਰ ਦਾ।
ਉਹਦਾ ਕੰਮ ਕਰਕੇ ਕਰਾਂਗੇ, ਮੋੜਿਆਂ ਨੂੰ ਆਵਾਂਗੇ ਦਵਾਰਕਾ।
ਉਹਦਾ ਕੰਮ ਕਰਕੇ ਕਰਾਂਗੇ, ਮੋੜਿਆਂ ਨੂੰ ਆਵਾਂਗੇ ਦਵਾਰਕਾ।
ਕੋਈ ਹੋ
ਗਊਸ਼ਾਲਾ ਵਿੱਚ ਜਾਊਗੀ ਜਮਾਤ ਜੀ, ਰਣ ਸਿੰਘਾ ਚੀਕਦਾ।
ਹੋ ਰਾਧਾ ਰਾਣੀ ਚੱਲੀ ਆ ਭਰਨ ਭਾਤ ਨੂੰ,
ਨਰਸੀ ਉਡੀਕਦਾ।
ਰਾਧਾ ਰਾਣੀ ਚੱਲੀ ਆ ਭਰਨ ਭਾਤ ਨੂੰ, ਹੋ ਨਰਸੀ ਉਡੀਕਦਾ। ਹੋ ਕੁੜਮਾਂ 'ਚ ਬੈਠ ਸੱਜਦੇ ਆ ਨਾਨਕੇ, ਬੜੀ ਸ਼ੋਭਾ ਪਾਉਣ ਜੀ।
ਉਹ ਕੁੜਮਾਂ 'ਚ ਬੈਠ ਸੱਜਦੇ ਆ ਨਾਨਕੇ, ਬੜੀ ਸ਼ੋਭਾ ਪਾਉਣ ਜੀ।
ਉਹ ਛੱਕ ਦਾ ਸਮਾਨ ਦੇਖ ਅੰਜਾਰ ਦੇ, ਸਾਰੇ ਜਸ ਗਾਉਣ ਜੀ।
ਉਹ ਛੱਕ ਦਾ ਸਮਾਨ ਦੇਖ ਅੰਜਾਰ ਦੇ, ਸਾਰੇ ਜਸ ਗਾਉਣ ਜੀ।
ਉਹ ਅਰਸ਼ੀਆ ਉੱਚੀ ਹਰਨ ਦੀ ਹੋਊਗੀ ਓਏ, ਦੇਖ ਛਾਪਾਂ ਛੱਲੇ ਨੇ।
ਉਹ ਚਲੋ ਹਰਨ ਦੀ ਛੱਕ ਤੇ ਬਲੌਂਗੀਆ ਕਈ ਸੁਨੇਹੇ ਘੱਲੇ ਨੇ।
ਉਹ ਚਲੋ ਹਰਨ ਦੀ ਛੱਕ ਤੇ ਬਲੌਂਗੀਆ
ਕਈ ਸੁਨੇਹੇ ਘੱਲੇ ਨੇ।
ਓ ਚੱਲੋ ਹਰਮੰਦੀ
ਛੱਤ ਤੇ ਬੁਲਾਉਂਦੀ ਆ ਗਈ ਸੁਨੇਹੇ ਘੱਲੇ ਨੇ।
ਬਹੁਤ।